ਸੋ ਇਸ ਵਕਤ ਅਸੀਂ ਸਵੇਰ ਤੋਂ ਹੀ ਦਿੱਲੀ ਗੁਰਦੁਆਰਾ ਡਾਇਰੈਕਟੋਰੇਟ ਖੜੇ ਸੀ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਦੇਰ ਪਹਿਲਾਂ ਹੀ ਇੱਥੇ ਮਾਹੌਲ ਇਸ ਤਰੀਕੇ ਦਾ ਹੋ ਗਿਆ ਸੀ ਕਿ ਜਿਸ ਤਰੀਕੇ ਨਾਲ ਪੁਲਿਸ ਨੂੰ, ਦਿੱਲੀ ਪੁਲਿਸ ਨੂੰ ਅਤੇ CISF ਨੂੰ ਜਿਹੜੀ ਹੈ ਕਾਰਵਾਈ ਕਰਨੀ ਪਈ, ਕਿਉਂਕਿ ਲਗਾਤਾਰ Shiromani akali dal ਬਾਦਲ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਗੁਰਦੁਆਰਾ ਡਾਇਰੈਕਟੋਰੇਟ ਜਿਹੜਾ ਹੈ ਉਹ ਵਿਕਿਆ ਹੋਇਆ, ਉਹ ਸਹੀ ਤਰੀਕੇ ਨਾਲ ਜਿਹੜਾ ਇਲੈਕਸ਼ਨ ਦਾ ਪ੍ਰੋਸੈਸ ਨਹੀਂ ਕਰਵਾ ਰਿਹਾ। ਔਰ ਅੰਦਰ ਅੱਜ ਕੋਆਪਸ਼ਨ ਮੈਂਬਰ ਚੁਣੇ ਜਾਣੇ ਸੀ, ਸਿੰਘ ਸਭਾ ਵਿੱਚੋਂ ਮੈਂਬਰ ਚੁਣੇ ਜਾਣੇ ਤੇ ਲੋਟਰੀ ਦੇ ਵਿੱਚੋਂ ਜਿਹੜੇ ਆ ਉਹ ਮੈਂਬਰ ਨਿਕਲਣੇ ਸੀ, ਪਰ ਅੰਦਰ ਕਿਤੇ ਨਾ ਕਿਤੇ Shiromani akali dal ਦੇ ਜੋ ਹਮਾਇਤੀ ਨੇ, ਕਾਲਕਾ ਜੀ ਨੇ ਤੇ ਹੋਰ ਉਹਨਾਂ ਦੇ ਨੁਮਾਇੰਦੇ ਜਿਹੜੇ ਜਿੱਤੇ ਹੋਏ ਅੰਦਰ ਪਹੁੰਚੇ ਹੋਏ ਸੀਗੇ, ਉਹਨਾਂ ਨੇ ਸਾਫ਼ ਕਿਹਾ ਕਿ ਦਿੱਲੀ ਗੁਰਦੁਆਰਾ ਡਾਇਰੈਕਟੋਰੇਟ ਜਿਹੜਾ ਹੈ ਉਹ ਵਿਕਿਆ ਹੋਇਆ ਹੈ, ਉਸਨੇ ਸਰਨਾ ਪਾਰਟੀ ਤੋਂ ਪੈਸੇ ਖਾਦੇ ਨੇ। ਜਿਸ ਤਰੀਕੇ ਨਾਲ ਅੱਜ VOTING ਹੋਈ ਅੰਦਰ ਕੋਆਪਸ਼ਨ ਮੈਂਬਰ ਦੀ, ਜਿਹਦੇ ਵਿੱਚ ਪਰ ਸਰਦਾਰ ਪਰਮਜੀਤ ਸਿੰਘ ਸਰਨਾ ਨੂੰ 18 ਵੋਟਾਂ ਪਈਆਂ ਨੇ, ਸਭ ਤੋਂ ਜ਼ਿਆਦਾ ਵੋਟਾਂ ਪਈਆਂ ਨੇ, ਉਹ ਮੈਂਬਰ ਚੁਣੇ ਗਏ ਨੇ। ਆਓ ਇੱਕ ਵਾਰ ਤਸਵੀਰਾਂ ਦੇ ਵਿੱਚ ਦੇਖਦੇ ਹਾਂ ਕਿ ਕਿਸ ਤਰੀਕੇ ਦਾ ਮਾਹੌਲ ਇੱਥੇ ਹੋਇਆ। ਮੀਡੀਆ ਵਾਲਿਆਂ ਨੂੰ ਵੀ ਜਿਹੜੀ ਆ ਕਾਫੀ ਸੱਟਾਂ ਲੱਗੀਆਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿੰਨੀ ਭਾਜੜ ਮਚ ਗਈ ਔਰ ਡਾਇਰੈਕਟੋਰੇਟ ਨੂੰ ਦੇ ਉੱਤੇ ਜੁੱਤੀ ਸੁੱਟੀ ਗਈ ਔਰ ਕੁੱਟਣ ਦੀ ਕੋਸ਼ਿਸ਼ ਜਿਹੜੀ ਆ ਉਹਨਾਂ ਨੂੰ ਮਾਰ ਕੁਟਾਈ ਨਾਲ ਕੋਸ਼ਿਸ਼ ਕੀਤੀ ਗਈ। ਆਓ ਇੱਕ ਵਾਰ ਤਸਵੀਰਾਂ ਦੇਖਦੇ ਹਾਂ ਉਹ ਕਿਸ ਤਰੀਕੇ ਦਾ ਮਾਹੌਲ ਜਿਹੜਾ ਇੱਥੇ ਬਣ ਗਿਆ ਸੀ। ਸੋ ਤੁਸੀਂ ਸਾਫ਼ ਸੁਣਿਆ ਤਸਵੀਰਾਂ ਦੇ ਵਿੱਚ ਨਾਅਰੇਬਾਜ਼ੀ ਹੋ ਰਹੀ ਹੈ, ਡਾਇਰੈਕਟਰ ਚੋਰ ਹੈ, ਸਰਨਾ ਭਰਾ ਚੋਰ ਨੇ, ਇਸ ਤਰੀਕੇ ਦੀ ਨਾਅਰੇਬਾਜ਼ੀ ਹੋਈ ਹੈ। ਗੁੱਸਾ ਤੁਸੀਂ ਦੇਖਿਆ Shiromani akali dal ਬਾਦਲ ਦੇ ਨੁਮਾਇੰਦਿਆਂ ਦਾ। ਹੁਣ ਦੇਖਣਾ ਇਹ ਹੋਏਗਾ ਕਿ ਜਿਸ ਤਰੀਕੇ ਨਾਲ ਅੱਜ ਕੈਂਸਲ ਹੋਈ ਹੈ ਮੈਂਬਰੀ, ਸਿਰਫ ਕੋਆਪਸ਼ਨ ਮੈਂਬਰ ਚੁਣੇ ਗਏ ਨੇ ਸਰਦਾਰ ਪਰਮਜੀਤ ਸਿੰਘ ਸਰਨਾ, ਔਰ ਸਿੰਘ ਸਭਾਵਾਂ ਹਲੇ ਵਾਲਾ ਆਬਜੈਕਸ਼ਨ ਜਿਹੜਾ ਉਹ ਕਿਤੇ ਨਾ ਕਿਤੇ ਸਰਦਾਰ ਪਰਮਜੀਤ ਸਿੰਘ ਨੇ ਲਗਾਇਆ ਔਰ ਇਲਜ਼ਾਮ ਜਿਹੜਾ Shiromani akali dal ਬਾਦਲ ਦੇ ਨੁਮਾਇੰਦੇ ਹੀ ਲਗਾ ਰਹੇ ਨੇ ਕਿ ਪਰਮਜੀਤ ਸਿੰਘ ਸਰਨਾ ਨੇ ਜਿਹੜੇ ਆ ਡਾਇਰੈਕਟਰ ਖਰੀਦੇ ਹੋਏ ਨੇ, ਇਸ ਕਰਕੇ ਅੱਜ ਪ੍ਰੋਸੈਸ ਜਿਹੜਾ ਇਲੈਕਸ਼ਨ ਦਾ ਨਹੀਂ ਹੋ ਪਾਇਆ ਔਰ ਸਭ ਤੋਂ ਗੰਦੀ ਇਲੈਕਸ਼ਨ ਜਿਹੜੀ ਆ ਉਹ ਇਸ ਵਾਰ ਹੋਈ ਹੈ। ਔਰ ਨਾਲ ਹੀ ਦਿਨ ਵੇਲੇ ਵੀ ਜਿਹੜੀ ਆ ਅਸੀਂ ਤੁਹਾਡੇ ਨਾਲ
D5 Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ ਵਾਲਿਆਂ ਨਾਲ ਕਰੋ ਸਿੱਧੀ ਗੱਲਬਾਤ ਤੇ ਜਾਣੋ ਗੁਰਬਾਣੀ ਦੇ ਅਰਥ। ਰੋਜ਼ਾਨਾ ਪਾਠ ਕਰਨ ਵਾਲੇ ਇਹ ਪ੍ਰੋਗਰਾਮ ਜ਼ਰੂਰ ਦੇਖਣ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਦੇ ਪਾਤਰ ਬਣਨ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਗੁਰਬਾਣੀ ਗਿਆਨ, ਐਤਵਾਰ ਸਵੇਰੇ 7 ਤੋਂ 8 ਵਜੇ ਤੱਕ D5 Channel Punjabi ਤੇ।